ਪ੍ਰਧਾਨ ਮੰਤਰੀ ਦੀ ਵਿਦੇਸ਼ ਯਾਤਰਾਵਾਂ ਤੇ ਉਂਗਲੀ ਚੱਕਣ ਵਾਲਿਆਂ ਤੇ ਇਹ ਇੱਕ ਬਹੁਤ ਵੱਡਾ ਕਰਾਰਾ ਜਵਾਬ ਹੈ। ਜਿਹੜੇ ਪ੍ਰਧਾਨ ਮੰਤਰੀ ਦੀ ਵਿਦੇਸ਼ ਯਾਤਰਾਵਾਂ ਤੇ ਉਂਗਲੀਆਂ ਚੱਕਦੇ ਨੇ, ਪਹਿਲੇ ਉਹਨਾਂ ਨੇ ਦੇਖਿਆ ਹੋਣਾ ਪਿਛਲੇ ਸਾਲ ਕਤਰ ਦੇ ਵਿੱਚ ਜਿਹੜੇ ਅੱਠ ਸਾਬਕਾ ਨੌਸੈਨਿਕ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੋਈ ਸੀ ਕਤਰ ਦੇ ਵਿੱਚ, ਉੱਥੇ ਸਜ਼ਾ ਮਾਫੀ ਹੋਈ ਤੇ ਉਹ ਰਿਹਾਅ ਹੋ ਕੇ ਭਾਰਤ ਦੇਸ਼ ਪਰਤੇ। ਤੇ ਹੁਣ ਯਮਨ ਦੇ ਵਿੱਚ ਭਾਰਤ ਦੀ ਤਾਕਤ ਜਾਂ ਮੋਦੀ ਦੀ ਤਾਕਤ ਜ਼ਰੂਰ ਦਿਖੀ ਹੋਣੀ, ਜਿੱਥੇ ਇੱਕ ਮਹਿਲਾ ਨਿਮਿਸ਼ਾ ਪ੍ਰਿਆ ਨੂੰ ਅੱਜ ਫਾਂਸੀ ਹੋਣੀ ਸੀ। ਤੇ ਇਹ ਭਾਰਤ ਦੀ ਕੂਟਨੀਤੀ ਹੈ ਕਿ ਉੱਥੇ ਜਿਹੜੀ ਫਾਂਸੀ ਦੀ ਸਜ਼ਾ ਹੋਣੀ ਸੀ ਅੱਜ, ਉਹ ਫਾਂਸੀ ਦੀ ਸਜ਼ਾ ਟਲ ਗਈ। ਨਮਸਕਾਰ ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅੱਜ 16 ਜੁਲਾਈ ਸੀ। 16 ਜੁਲਾਈ ਤਾਂ ਜ਼ਰੂਰ ਸੀ, 16 ਜੁਲਾਈ ਦੀ ਉਡੀਕ ਤਾਂ ਦੇਸ਼ ਦੇ ਕਰੋੜਾਂ ਲੋਕ ਕਰ ਰਹੇ ਸਨ, ਕਿਉਂਕਿ ਉਹਨਾਂ ਦੀ ਨਜ਼ਰਾਂ ਟਿਕੀਆਂ ਹੋਈਆਂ ਸਨ ਯਮਨ ਤੇ ਜਿਹੜਾ ਫੈਸਲਾ ਉਸ ਦੀ ਅਦਾਲਤ ਦਿੱਤਾ ਸੀ ਨਿਮਿਸ਼ਾ ਪ੍ਰਿਆ ਨੂੰ ਫਾਂਸੀ ਦੇਣ ਦਾ। ਜਿੱਦਾਂ ਜਿੱਦਾਂ ਹੀ ਸਮਾਂ ਨੇੜੇ ਆ ਰਿਹਾ ਸੀ ਤਾਂ ਕਰੋੜਾਂ ਲੋਕਾਂ ਦੀਆਂ ਧੜਕਣਾਂ ਵਧ ਰਹੀਆਂ ਸਨ ਕਿ ਆਖਰ 16 ਜੁਲਾਈ ਨੂੰ ਨਿਮਿਸ਼ਾ ਪ੍ਰਿਆ ਨੂੰ ਫਾਂਸੀ ਹੋ ਜਾਵੇਗੀ ਜਾਂ ਭਾਰਤ ਦੀ ਕੂਟਨੀਤਿਕ ਨੀਤੀ ਇਸ ਤਰ੍ਹਾਂ ਦੀ ਹੋਵੇਗੀ ਕਿ ਨਿਮਿਸ਼ਾ ਪ੍ਰਿਆ ਨੂੰ ਬਚਾ ਲਿਆ ਜਾਵੇਗਾ, ਕਿ ਉਹਦੀ ਫਾਂਸੀ ਟਲ ਜਾਵੇਗੀ। ਦੋਸਤੋ, ਜੋ ਹੋਇਆ ਸਭ ਦੇ ਸਾਹਮਣੇ ਹੈ। ਤਾਂ ਭਾਰਤ ਦੇਸ਼ ਦਾ ਡੰਕਾ ਪੂਰੀ ਦੁਨੀਆ ਦੇ ਵਿੱਚ ਵੱਜ ਰਿਹਾ ਹੈ। ਅੱਜ ਫਿਰ ਜੋ ਕੱਲ੍ਹ ਜੋ ਖਬਰ ਆਈ, ਉਸ ਖਬਰ ਦੇ ਵਿੱਚ ਸਾਹਮਣੇ ਗੱਲ ਆਈ ਕਿ ਨਿਮਿਸ਼ਾ ਪ੍ਰਿਆ ਦੀ ਫਾਂਸੀ ਦੀ ਸਜ਼ਾ ਟਲ ਗਈ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਭਾਰਤ ਦੇਸ਼ ਕਿਤਨਾ ਤਾਕਤਵਰ ਬਣ ਚੁੱਕਿਆ ਹੈ, ਉਹਦਾ ਲੋਹਾ ਦੁਨੀਆ ਨੇ ਦੇਖਿਆ ਤੇ ਕੱਲ੍ਹ ਉਹਦਾ ਉਦਾਹਰਨ ਸਭ ਨੇ ਹੋਰ ਵੀ ਦੇਖ ਲਿਆ। ਇਹ ਉਹਨਾਂ ਲੋਕਾਂ ਨੂੰ ਕਰਾਰਾ ਜਵਾਬ ਹੈ ਜਿਹੜੇ ਗੱਲਾਂ ਕਰਦੇ ਨੇ ਪ੍ਰਧਾਨ ਮੰਤਰੀ ਦੀ ਵਿਦੇਸ਼ ਯਾਤਰਾਵਾਂ ਦੀਆਂ ਗੱਲਾਂ ਤੇ ਉਹਦੇ ਸਵਾਲ ਚੁੱਕਦੇ ਨੇ। ਦੋਸਤੋ, ਇਹ ਗੱਲ ਵੀ ਕਿਸੇ ਤੋਂ ਭੁੱਲੀ ਹੋਈ ਨਹੀਂ ਹੈ ਕਿ ਪਿਛਲੇ ਸਾਲ ਫਰਵਰੀ ਦਾ ਮਹੀਨਾ ਸੀ। ਫਰਵਰੀ ਦੇ ਮਹੀਨੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਕਤਰ ਦੇ ਵਿੱਚ ਸਾਡੇ ਦੇਸ਼ ਦੇ 8 ਸਾਬਕਾ ਨੌਸੈਨਿਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਦੋਸਤੋ, ਉਸ ਸਮੇਂ ਵੀ ਦੇਸ਼ ਦੀ ਨਜ਼ਰਾਂ ਮੋਦੀ ਸਰਕਾਰ ਤੇ ਟਿਕੀਆਂ ਹੋਈਆਂ ਸਨ ਕਿ ਆਖਰ ਮੋਦੀ ਸਰਕਾਰ ਕੀ ਕਰਦੀ ਹੈ। ਇੱਥੋਂ ਤੱਕ ਕਿ ਇੱਕ ਨੇਤਾ ਨੇ ਤਾਂ ਚੈਲੰਜ ਵੀ ਕਰ ਦਿੱਤਾ ਸੀ ਕਿ ਮੋਦੀ ਸਰਕਾਰ ਦੇਖਦੇ ਹਾਂ ਇਹਨਾਂ ਨੂੰ ਕਿਵੇਂ ਬਚਾ ਕੇ ਲਿਆਉਂਦੀ ਹੈ। ਪਰ ਕਹਿੰਦੇ ਮੋਦੀ ਸਰਕਾਰ ਜੋ ਕਰਦੀ ਹੈ ਕੂਟਨੀਤੀ ਦੇ ਮੁਤਾਬਿਕ ਕਰਦੀ ਹੈ, ਅੰਦਰ ਖਾਤੇ ਕਰਦੀ ਹੈ, ਉਹ ਕੋਈ ਰੌਲਾ ਸ਼ੋਰ ਨਹੀਂ ਪਾਉਂਦੀ।
ਉਹਦਾ ਰਿਜ਼ਲਟ ਸਭ ਨੇ ਦੇਖਿਆ ਕਿ ਪਹਿਲੇ ਅੱਠ ਸਾਬਕਾ ਨੌਸੈਨਿਕਾਂ ਦੀ ਕਤਰ ਦੇ ਵਿੱਚ ਉਹ ਸਜ਼ਾ ਕਟਾਈ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਹਾ ਤੱਕ ਕਰ ਦਿੱਤਾ ਗਿਆ। ਪੂਰੀ ਦੁਨੀਆ ਨੇ ਭਾਰਤ ਦਾ ਡੰਕਾ ਦੇਖਿਆ, ਪੂਰੀ ਦੁਨੀਆ ਨੇ ਦੇਖਿਆ ਕਿ ਉਹ ਕਤਰ ਜਿਹਦੇ ਆਪਣੇ ਕਾਨੂੰਨ ਨੇ, ਉਹਨਾਂ ਨੂੰ ਵੀ ਭਾਰਤ ਦੀ ਕੂਟਨੀਤੀ ਦੇ ਅੱਗੇ ਝੁਕਣਾ ਪਿਆ ਤੇ ਅੱਠ ਸਾਬਕਾ ਨੌਸੈਨਿਕਾਂ ਨੂੰ ਰਿਹਾ ਕਰਨਾ ਪਿਆ। ਇੱਦਾਂ ਹੀ ਨਿਮਿਸ਼ਾ ਪ੍ਰਿਆ ਦੀ ਗੱਲ ਚੱਲ ਰਹੀ ਸੀ। ਅੱਜ 16 ਤਰੀਕ ਸੀ। 16 ਜਿੱਦਾਂ ਕਹਿੰਦੇ ਸਮਾਂ ਨੇੜੇ ਆ ਰਿਹਾ ਸੀ ਤਾਂ ਲੱਗਦਾ ਸੀ ਪਤਾ ਨਹੀਂ ਕੀ ਹੋਏਗਾ, ਨਿਮਿਸ਼ਾ ਪ੍ਰਿਆ ਨੂੰ ਫਾਂਸੀ ਹੋ ਜਾਏਗੀ। ਭਾਰਤ ਜੋ ਅੱਜ ਪੂਰੇ ਵਰਲਡ ਦੇ ਵਿੱਚ ਇੱਕ ਜਿਹਦਾ ਨਾਮ ਗਿਣਿਆ ਜਾ ਰਿਹਾ ਹੈ, ਮਜ਼ਬੂਤੀ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਉਹ ਕੁਝ ਕਰ ਪਾਏਗਾ ਕਿ ਨਹੀਂ ਕਰ ਪਾਏਗਾ। ਦੋਸਤੋ, ਸਭ ਨੇ ਦੇਖਿਆ ਕਿ ਨਿਮਿਸ਼ਾ ਪ੍ਰਿਆ ਦੀ ਫਾਂਸੀ ਦੀ ਸਜ਼ਾ ਟਲ ਗਈ। ਦੋਸਤੋ, 2017 ਦੇ ਵਿੱਚ ਨਿਮਿਸ਼ਾ ਪ੍ਰਿਆ ਦੇ ਕੋਲੋਂ ਗਲਤੀ ਨਾਲ ਆਪਣੇ ਪਾਰਟਨਰ ਦਾ ਮਰਡਰ ਹੋ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। 2023 ਦੇ ਵਿੱਚ ਉਹਨਾਂ ਦੀ ਅਪੀਲ ਤਾਂ ਖਾਰਜ ਕਰ ਦਿੱਤੀ ਗਈ ਸੀ ਤੇ 16 ਜੁਲਾਈ ਫਾਂਸੀ ਦੀ ਸਜ਼ਾ ਰੱਖੀ ਹੋਈ ਸੀ। ਦੋਸਤੋ, ਉਮੀਦ ਕਰਦੇ ਹਾਂ ਕਿ ਦੁਆ ਵੀ ਕਰਦੇ ਹਾਂ ਕਿ ਜਿਸ ਤਰ੍ਹਾਂ ਕਤਰ ਦੇ ਵਿੱਚ ਜਿਹੜੇ ਸਾਡੇ ਸਾਬਕਾ ਅੱਠ ਨੌਸੈਨਿਕਾਂ ਨੂੰ ਫਾਂਸੀ ਦੀ ਸਜ਼ਾ ਮਾਫ ਹੋਈ ਤੇ ਭਾਰਤ ਦੇਸ਼ ਪਰਤੇ, ਲੱਗਦਾ ਉਮੀਦ ਕਰਦੇ ਹਾਂ ਕਿ ਭਾਰਤ ਦੀ ਕੂਟਨੀਤੀ ਇੱਥੇ ਵੀ ਰੰਗ ਲਿਆਏਗੀ। ਭਾਰਤ ਦੀ ਕੂਟਨੀਤੀ ਇਸ ਤਰ੍ਹਾਂ ਵੀ ਕੰਮ ਕਰੇਗੀ ਕਿ ਨਿਮਿਸ਼ਾ ਪ੍ਰਿਆ ਦੀ ਜਿਹੜੀ ਫਾਂਸੀ ਦੀ ਸਜ਼ਾ ਟਲੀ ਹੈ, ਉਹ ਮਾਫੀ ਵਿੱਚ ਵੀ ਕਨਵਰਟ ਹੋ ਜਾਵੇਗੀ, ਇਹ ਉਮੀਦ ਕਰਦੇ ਹਾਂ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।